NRI ਦੇ ਘਰ ਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਾਂ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪਿੰਡ ਮਾੜੀ ਟਾਂਡਾ ਦੇ NRI ਦੇ ਗੇਟ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ NRI 3 ਸਾਲ ਪਹਿਲਾਂ ਅਮਰੀਕਾ ਤੋਂ ਆਇਆ ਤੇ ਪਿੰਡ ਦੇ ਵਿੱਚ ਜਿੱਥੇ ਉਹ ਰਹਿ ਰਿਹਾ ਤੇ ਇਲੈਕਸ਼ਨ ਵੀ ਲੜਿਆ ਸੀ, ਸਰਪੰਚ ਦੀ ਚੋਣ ਵੀ ਲੜਿਆ ਸੀ, ਜੋ ਕਿ ਕੁਝ ਵੋਟਾਂ ਦੇ ਫਰਕ ਦੇ ਨਾਲ ਉਹ ਹਾਰ ਗਿਆ ਸੀ। ਤੇ ਆਮ ਆਦਮੀ ਪਾਰਟੀ ਦੇ ਵਿੱਚ ਚੰਗਾ ਰਸੂਖ ਤੇ ਸਬੰਧ ਰੱਖਦਾ ਇਹ NRI ਕਈ ਸਮਾਜ ਸੇਵੀ ਗਤੀਵਿਧੀਆਂ ਦੇ ਵਿੱਚ ਵੀ ਰੁਚੀ ਰੱਖਦਾ। ਤੇ ਜਾਣਕਾਰੀ ਦਿੰਦਿਆਂ ਹੋਇਆ NRI Rupinder Singh ਰੋਮੀ ਨੇ ਦੱਸਿਆ ਕਿ ਉਹ ਘਰ ਦੇ ਵਿੱਚ ਸੁੱਤਿਆ ਹੋਇਆ ਸੀ ਕਿ 12:30 ਵਜੇ ਦੇ ਕਰੀਬ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਾਹਰ ਕੋਈ ਖੜਕਾ ਹੋਇਆ। ਜਦ ਉਸਨੇ ਕੋਠੀ ਦੇ ਉੱਪਰ ਚੜ੍ਹ ਕੇ ਵੇਖਿਆ ਹੈ ਤਾਂ ਕੋਈ ਨਜ਼ਰ ਤਾਂ ਨਹੀਂ ਆਇਆ ਤੇ ਸਵੇਰੇ ਕਿਸੇ ਪਿੰਡ ਦੇ ਵਿਅਕਤੀ ਨੇ ਦੱਸਿਆ ਕਿ ਤੁਹਾਡੇ ਗੇਟ ਤੇ ਰਾਤ ਫਾਇਰਿੰਗ ਹੋਈ ਹੈ। ਤਾਂ CCTV ਤਸਵੀਰਾਂ ਵੇਖੀਆਂ ਗਈਆਂ ਤਾਂ ਅਣਪਛਾਤੇ ਦੋ ਮੋਟਰਸਾਈਕਲ ਸਵਾਰ ਗੇਟ ਉੱਤੇ ਫਾਇਰਿੰਗ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਇਹ ਘਟਨਾਵਾਂ ਆਮ ਹੋ ਚੁੱਕੀਆਂ ਨੇ, ਆਏ ਦਿਨ ਹੀ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਦੇ ਘਰ ਤੇ ਇੰਜ ਗੋਲੀਆਂ ਚੱਲ ਰਹੀਆਂ ਨੇ। ਤੇ ਦੱਸਿਆ ਜਾ ਰਿਹਾ ਹੈ ਕਿ ਸੋਮਵਾਰ ਸਵੇਰੇ ਅਣਪਛਾਤੇ ਫੋਨ ਨੰਬਰ ਦੇ ਉੱਤੇ 50 ਲੱਖ ਰੁਪਏ ਦੀ ਫਿਰੌਤੀ ਵੀ ਮੰਗੀ ਗਈ ਹੈ। ਤਾਂ ਰੁਪਿੰਦਰ ਸਿੰਘ ਰੋਮੀ ਦੇ ਵੱਲੋਂ ਥਾਣਾ ਘੁਮਾਣ ਫੋਨ ਕਰਕੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਹਾਲਾਂਕਿ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਤਜਿੰਦਰ ਸਿੰਘ, ਪਿੰਡ ਟਾਂਡਾ। ਮੈਂ ਭਾਜੀ ਆਉਂਦਾ ਸੀ ਇੱਧਰੋਂ ਆਪਣੇ ਪਾਣੀ ਲਾ ਕੇ ਨਾ, ਰਾਤ 12:30, 12:30 ਦੇ ਵਿੱਚ ਵਿੱਚ। ਤੇ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਨੇ ਮੂੰਹ ਲਪੇਟੇ, ਦੋ ਜਣੇ ਸੀ, ਇੱਕੋ ਹਾਂਡਾ ਸੀ। ਹਾਂਜੀ, ਤੇ ਮੈਂ ਵੇਖ ਕੇ ਤੇ ਘਬਰਾ ਗਿਆ। ਮੈਂ ਕਿਹਾ ਯਾਰ ਇਹ ਕੌਣ ਹੈ? ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ, ਮੇਰੇ ਕੋਲ ਟਾਰਚ ਹੀ ਇਕੱਲੀ। ਟਾਰਚ ਮਾਰੀ ਮੂੰਹ ਨੂੰ ਤੇ ਉਹ ਇੱਕ ਫਾਇਰ ਪਹਿਲਾਂ ਕੱਢਿਆ ਉਹਨਾਂ ਨੇ, ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚੱਲਦੇ ਹਾਂਡੇ ਤੇ ਕੀਤਾ ਉਹਨਾਂ ਨੇ। ਹਾਂਜੀ, ਤੇ ਮੈਂ ਮਗਰ ਥੋੜ੍ਹਾ ਪਿੱਛੇ ਕੀਤਾ ਹੌਸਲਾ ਜਿਹਾ ਕਰਕੇ, ਤੇ ਉਹ ਨਿਕਲ ਗਏ ਸੀ ਉਨੀ ਚਿਰ ਨੂੰ। ਹਾਂਜੀ।
ਮੋਟਰਸਾਈਕਲ ਕਿਹੜਾ ਸੀ?
ਮੋਟਰਸਾਈਕਲ ਸਪਲੈਂਡਰ ਸੀ।
ਇੰਦਰ ਸਿੰਘ ਰੋਮੀ ਆ, ਮੈਂ ਪਿੰਡ ਮਾੜੀ ਟਾਂਡਾ, ਸ਼੍ਰੀ ਹਰਗੋਬਿੰਦਪੁਰ ਬਲਾਕ ਦਾ। ਵਾਕਿਆ ਭਾਜੀ ਅਸੀਂ ਸੁੱਤੇ ਸੀ, ਕੋਈ 12:30 ਵਜੇ ਖੜਾਕ ਹੋਇਆ ਬਾਹਰ।
ਜੀ।
ਤੇ ਮੈਂ ਉੱਠ ਕੇ ਕੋਠੇ ਤੇ ਚੜ੍ਹ ਕੇ ਦੇਖਿਆ ਵਾ ਤੇ ਮੈਨੂੰ ਤੇ ਕੁਝ ਮਤਲਬ ਏਦਾਂ ਦਿਖਿਆ ਨਹੀਂ ਕੁਝ ਵੀ।
ਜੀ।
ਸਵੇਰੇ ਮੈਨੂੰ ਫਿਰ ਕਾਲ ਆਉਂਦੀ ਹੈ ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੈਨੂੰ, ਤੂੰ ਬਾਹਰੋਂ ਏਦਾਂ ਜੇ ਉਹ ਬਸ।
ਜੀ।
ਉਹਨੇ ਕੋਈ ਗੱਲ ਨਹੀਂ ਕੀਤੀ, ਫੋਨ ਕੱਟਤਾ। ਮੈਂ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕੀ ਇਕੱਠੇ ਹੋਏ, ਕਹਿੰਦੇ ਤੇਰੇ ਕਿਸੇ ਨੇ ਗੋਲੀ ਚਲਾਈ ਬਾਹਰ।
ਜੀ।
ਤੇ ਅਸੀਂ ਫਿਰ ਕੈਮਰਾ ਚੈੱਕ ਕੀਤਾ ਤੇ ਉਹਦੇ ਚ ਦੋ ਹੀ ਮੁੰਡੇ ਮੂੰਹ ਬੰਨੇ ਸੀ ਅਣਪਛਾਤੇ ਤੇ ਉਹ ਫਾਇਰ ਕਰਕੇ ਗਏ ਗੇਟ ਦੇ ਉੱਤੇ।
ਤੇ ਕੋਈ ਪਹਿਲੇ ਕਾਲ ਕੋਲ ਵੀ ਆਈ ਤੁਹਾਨੂੰ ਕਿ ਮੇਰੀ ਕਾਲ ਪਹਿਲੇ ਬਾਅਦ ਚ ਕਾਲ?
ਨਹੀਂ, ਨਹੀਂ, ਕਦੇ ਨਹੀਂ ਕੋਈ ਕਾਲ ਨਹੀਂ।
ਬਾਅਦ ਚ ਕਾਲ ਆਈ, ਜੋ ਮੰਗ ਕੀਤੀ ਕੋਈ ਉਹਨਾਂ ਨੇ?
ਨਹੀਂ ਜੀ, ਕੋਈ ਕਾਲ ਅਜੇ ਕੋਈ ਕਾਲ।
ਤੇ ਇਸ ਸੰਬੰਧੀ ਕੋਈ ਸ਼ਿਕਾਇਤ?
ਸ਼ਿਕਾਇਤ ਮੈਂ ਦੇ ਦਿੱਤੀ ਹੈ ਜੀ, DSP ਸਾਹਿਬ ਨੂੰ ਕਾਲ ਕੀਤੀ ਹੈ, SHO ਸਾਹਿਬ ਤੇ ਪ੍ਰਸ਼ਾਸਨ ਆਇਆ ਵਾ।
ਜੀ।
ਤੇ ਕਾਰਵਾਈ ਚੱਲਦੀ ਪਈ।
ਕੀ ਮੰਗ ਕਰਦੇ ਹੋ?
ਮੰਗ ਬਸ ਵੀ ਬੰਦੇ ਟਰੇਸ ਕੀਤੇ ਜਾਣ, ਫੜੇ ਜਾਣ ਤੇ ਕੌਣ ਆ, ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ, ਸਾਨੂੰ ਦੱਸਿਆ ਜਾਵੇ ਕਿ ਕਿਉਂ ਸਾਡੇ ਨਾਲ ਏਦਾਂ।
ਕੀ ਲੱਗਦਾ ਤੁਹਾਨੂੰ ਕੋਈ ਵੀ ਪਿੱਛੇ ਕੋਈ ਲਾਗਤਬਾਜ਼ੀ ਹੋ ਸਕਦੀ ਹੈ?
ਇਹ ਜੀ ਦੇਖੋ, ਮੈਂ ਐਵੇਂ ਕਿਸੇ ਦਾ ਨਜਾਇਜ਼ ਨਾਂ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਪੁਲਿਸ ਨੂੰ ਪਤਾ ਹੀ ਹੈ ਸਾਰਾ ਜੀ। ਜਦੋਂ ਟਰੇਸ ਹੋਣਾ, ਕਾਰਵਾਈ ਹੋਣੀ ਹੈ, ਆਪਣੇ ਆਪ ਦੇਖ ਲੈਣਾ ਸਭ ਕੁਛ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.